ਵਿਦੇਸ਼ੀ ਧਰਤੀ ਤੇ ਛਾ ਗਿਆ ਪੰਜਾਬ ਦਾ ਇੱਕ ਹੋਰ ਪੁੱਤ, ਗੱਡ ਦਿੱਤੇ ਨੇ ਝੰਡੇ ਤੇ ਮਾਣ ਦੇ ਨਾਲ ਬਾਪ ਦਾਦੇ ਦਾ ਕੱਦ ਕਰ ਦਿੱਤਾ ਹੈ ਉੱਚਾ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਇੱਕ ਹੋਰ ਪੁੱਤ ਨੇ ਵਿਦੇਸ਼ੀ ਧਰਤੀ ਦੇ ਉੱਪਰ ਨਾਮਣਾ ਖੱਟਿਆ ਹੈ, ਉੱਥੇ ਝੰਡੇ ਗੱਡ ਦਿੱਤੇ ਨੇ ਤੇ ਜਿਸ ਦੇ ਨਾਲ ਮਾਣ ਦੇ ਵਿੱਚ ਉਹਨਾਂ ਦੇ ਬਾਪ ਦਾਦਿਆਂ ਦਾ ਕੱਦ ਪਹਿਲਾਂ ਦੇ ਨਾਲੋਂ ਕਿਤੇ ਉੱਚਾ ਹੋ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਮੋਰਿੰਡਾ ਦੇ ਰਹਿਣ ਵਾਲੇ ਸਾਗਰ ਬੱਤਾ ਨੇ ਵਿਦੇਸ਼ੀ ਧਰਤੀ ਦੇ ਉੱਪਰ ਨਾਮਣਾ ਖੱਟਿਆ ਹੈ। ਉਸਨੇ ਉੱਥੇ ਵਕੀਲ ਬਣ ਕੇ ਆਪਣੇ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ। ਦੱਸ ਦਈਏ ਕਿ ਸਾਗਰ ਬੱਤਾ ਪੰਜਾਬ ਦੇ ਮੋਰਿੰਡਾ ਦੇ ਵਿੱਚ ਹੀ ਜੰਮਿਆ ਪਲਿਆ ਹੈ ਤੇ ਇੱਥੇ ਹੀ ਵੱਡਾ ਹੋਇਆ ਤੇ ਬਾਅਦ ਦੇ ਵਿੱਚ ਉਚੇਰੀ ਪੜ੍ਹਾਈ ਦੇ ਲਈ ਉਹ ਵਿਦੇਸ਼ ਚਲਿਆ ਗਿਆ ਸੀ। ਦੱਸ ਦਈਏ ਕਿ ਸਾਗਰ ਬੱਤਾ ਦੇ ਪਿਤਾ ਪ੍ਰਵੀਨ ਕੁਮਾਰ ਸੰਤ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦਾ ਬੇਟਾ ਕੁਝ ਕੁ ਸਮਾਂ ਪਹਿਲਾਂ ਹੀ ਨਿਊਜ਼ੀਲੈਂਡ ਦੀ ਧਰਤੀ ਤੇ ਗਿਆ ਸੀ ਆਪਣੀ ਪੜ੍ਹਾਈ ਪੂਰੀ ਕਰਨ ਦੇ ਲਈ ਤੇ ਉਹ ਸਟੱਡੀ ਵੀਜ਼ੇ ਤੇ ਹੀ ਵਿਦੇਸ਼ ਦੇ ਵਿੱਚ ਗਿਆ ਸੀ। ਉੱਥੇ ਜਾ ਕੇ ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਨਾਲ ਹੀ ਨਾਲ ਆਪਣੀ ਉਚੇਰੀ ਪੜ੍ਹਾਈ ਪੂਰੀ ਕਰਨ ਦਾ ਸੁਪਨਾ ਵੀ ਉੱਥੇ ਉਲੀਕਿਆ ਤੇ ਨਾਲ ਹੀ ਇਹ ਪੜ੍ਹਾਈ ਪੂਰੀ ਵੀ ਕੀਤੀ ਤੇ ਹੁਣ ਉਸਨੇ ਵਕੀਲ ਬਣ ਕੇ ਆਪਣੇ ਨਾਮ ਦੇ ਨਾਲ ਨਾਲ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਰਾਜ, ਆਪਣੇ ਪੰਜਾਬ ਦੇ ਨਾਲ ਨਾਲ ਭਾਰਤ ਦਾ ਨਾਮ ਵੀ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਸਾਗਰ ਬੱਤਾ ਦੇ ਦਾਦਾ ਬਲਦੇਵ ਸਹਾਇ ਇੱਕ ਉੱਘੇ ਸੁਤੰਤਰਤਾ ਸੈਨਾਨੀ ਰਹੇ ਨੇ। ਉਹਨਾਂ ਦਾ ਵੀ ਉਹਨਾਂ ਦੇ ਇਲਾਕੇ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਹੀ ਬਹੁਤ ਵੱਡਾ ਮਾਣ ਸਤਿਕਾਰ ਹੈ, ਕਿਉਂਕਿ ਉਹ ਇੱਕ ਉੱਘੇ ਸੁਤੰਤਰਤਾ ਸੈਨਾਨੀ ਰਹੇ ਨੇ, ਇਸ ਕਰਕੇ ਉਹਨਾਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਤੇ ਹੁਣ ਜਦੋਂ ਉਹਨਾਂ ਦਾ ਪੋਤਾ ਸਾਗਰ ਬੱਤਾ ਜਿਹੜਾ ਕਿ ਵਿਦੇਸ਼ੀ ਧਰਤੀ ਦੇ ਉੱਪਰ ਵਕੀਲ ਬਣ ਗਿਆ ਤੇ ਹੁਣ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਵਧਾਈਆਂ ਮਿਲ ਰਹੀਆਂ ਹੋਣਗੀਆਂ ਤੇ ਲੋਕ ਕਹਿ ਰਹੇ ਹੋਣਗੇ ਕਿ ਪੋਤਾ ਬਲਦੇਵ ਸਹਾਇ ਦਾ ਜਿਹੜਾ ਕਿ ਛਾ ਗਿਆ ਹੈ ਵਿਦੇਸ਼ੀ ਧਰਤੀ ਦੇ ਉੱਪਰ। ਹੁਣ ਉਂਝ ਵੀ ਕਿਹਾ ਜਾਂਦਾ ਹੈ ਕਿ ਦਾਦੇ ਪੋਤੇ ਦੀ ਯਾਰੀ ਬਹੁਤ ਖਾਸ ਮੰਨੀ ਜਾਂਦੀ ਹੈ। ਪਹਿਲਾਂ ਦਾਦੇ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਰੌਸ਼ਨ ਕੀਤਾ ਹੈ, ਇੱਕ ਉੱਘੇ ਸੁਤੰਤਰਤਾ ਸੈਨਾਨੀ ਰਹੇ ਨੇ ਤੇ ਹੁਣ ਉਹਨਾਂ ਦਾ ਹੀ ਪੋਤਾ ਸਾਗਰ ਬੱਤਾ ਜਿਹੜਾ ਕਿ ਨਿਊਜ਼ੀਲੈਂਡ ਦੇ ਵਿੱਚ ਵਕੀਲ ਬਣ ਗਿਆ ਹੈ, ਜਿਸ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਸ਼ੁਭ ਕਾਮਨਾਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਨਾਲ ਉਹਨਾਂ ਦੇ ਪਿੰਡ ਦੇ ਜਿਹੜੇ sarpanch ਪੰਚ ਨੇ, ਆਸ-ਪਾਸ ਦੇ ਲੋਕ ਨੇ, ਜਿਨ੍ਹਾਂ ਦੇ ਵਿੱਚ ਜਗਵਿੰਦਰ ਸਿੰਘ ਨੇ, ਸੰਗਤ ਸਿੰਘ ਨੇ ਤੇ ਨਾਲ ਹੀ ਨਾਲ ਹਰਪਾਲ ਸਿੰਘ ਨੇ, ਇਹ ਸਾਰੇ ਉਹਨਾਂ ਦੇ ਪਰਿਵਾਰ ਦੇ ਵਿੱਚ ਆਏ ਹੋਏ ਖਾਸ ਮੈਂਬਰ ਨੇ ਜਿਹੜੇ ਕਿ ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇਣ ਆਏ ਨੇ, ਵਧਾਈਆਂ ਦੇਣ ਆਏ ਨੇ। ਨਾਲ ਹੀ ਸਹਿਕਾਰੀ ਬੈਂਕ ਦੇ MD ਵੀ ਉਹਨਾਂ ਦੇ ਪਰਿਵਾਰ ਵਿੱਚ ਸ਼ਾਮਿਲ ਹੋਏ ਨੇ ਇਹ ਵਧਾਈਆਂ ਦੇਣ ਵਾਸਤੇ। ਤੇ ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਮੋਰਿੰਡਾ ਦੀਆਂ ਗਲੀਆਂ ਦੇ ਵਿੱਚ ਹੀ ਖੇਡਦਾ ਹੈ ਇਹ ਸਾਗਰ ਬੱਤਾ, ਵੱਡਾ ਹੋਇਆ ਹੈ। ਇੱਥੇ ਹੀ ਸਰਕਾਰੀ ਸਕੂਲ 'ਚ ਉਸਨੇ ਪੜ੍ਹਾਈ ਹਾਸਿਲ ਕੀਤੀ ਸੀ ਤੇ ਉਸ ਤੋਂ ਬਾਅਦ ਉਹ ਉਚੇਰੀ ਪੜ੍ਹਾਈ ਦੇ ਲਈ ਨਿਊਜ਼ੀਲੈਂਡ ਚਲਿਆ ਗਿਆ ਸੀ। ਉੱਥੇ ਜਾ ਕੇ ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਜਿਸ ਦੇ ਨਾਲ ਉਸਦੇ ਪੜ੍ਹਾਈ ਦੇ ਵਿੱਚ ਵੀ ਚੰਗੇ ਅੰਕ ਆਏ ਸਨ ਤੇ ਫਿਰ ਉਸਨੇ ਆਪਣੇ ਵਕੀਲ ਬਣਨ ਦਾ ਜਿਹੜਾ ਸੁਪਨਾ ਉਲੀਕਿਆ, ਉਸ ਦੇ ਲਈ ਉਸਨੇ ਕਰੜੀ ਮਿਹਨਤ ਮੁਸ਼ੱਕਤ ਕੀਤੀ ਤੇ ਹੁਣ ਆਪਣਾ ਜਿਹੜਾ ਵਕੀਲ ਬਣਨ ਦਾ ਸੁਪਨਾ ਉਸਨੇ ਪੂਰਾ ਕਰ ਲਿਆ ਹੈ ਤੇ ਵਕੀਲ ਦਾ ਜਿਹੜਾ ਅਹੁਦਾ ਲੈਣ ਤੋਂ ਬਾਅਦ ਉਸ ਦਾ ਜਿਹੜਾ ਨਾਮ ਹੈ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਹੋ ਗਿਆ ਹੈ ਤੇ ਨਾਲ ਹੀ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਆਸ ਪੜੋਸ ਦੇ ਵੱਲੋਂ, ਆਸ-ਪਾਸ ਦੇ ਪਿੰਡਾਂ ਵੱਲੋਂ ਤੇ ਜਿੰਨੇ ਵੀ ਉੱਥੋਂ ਦੇ ਉੱਘੇ ਪਤਵੰਤੇ ਸੱਜਣ ਨੇ, ਉਹ ਵਧਾਈਆਂ ਦੇਣ ਲਈ ਪਹੁੰਚੇ ਨੇ। ਉਹਨਾਂ ਦੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੈ ਔਰ ਖੁਸ਼ੀ ਦਾ ਮਾਹੌਲ ਹੋਵੇ ਵੀ ਕਿਉਂ ਨਾ, ਕਿਉਂਕਿ ਵਿਦੇਸ਼ੀ ਧਰਤੀ ਦੇ ਉੱਪਰ ਨਾਮਣਾ ਖੱਟਣਾ ਬਹੁਤ ਵੱਡੀ ਗੱਲ ਹੈ ਔਰ ਆਪਣੇ ਘਰ ਦੇ ਵਿੱਚ ਸਤਿਕਾਰ ਮਿਲਣਾ ਇੱਕ ਚੰਗੀ ਗੱਲ ਹੈ, ਪਰ ਜਦੋਂ ਦੂਸਰੀ ਧਰਤੀ ਦੇ ਉੱਪਰ ਵੀ ਸਤਿਕਾਰ ਮਾਣ ਮਿਲੇ ਤਾਂ ਉਸ ਤੋਂ ਵੀ ਵੱਡੀ ਗੱਲ ਹੈ। ਔਰ ਸਭ ਤੋਂ ਅਹਿਮ ਗੱਲ ਕਿ ਜਦੋਂ ਕੀਤੀ ਹੋਈ ਮਿਹਨਤ ਨੂੰ ਬੂਰ ਪਵੇ ਤਾਂ ਫਿਰ ਹੋਰਾਂ ਦੇ ਲਈ ਵੀ ਲੋਕ ਪ੍ਰੇਰਨਾ ਸਰੋਤ ਬਣਦੇ ਨੇ। ਇਸੇ ਹੀ ਤਰ੍ਹਾਂ ਜਿਹੜਾ ਸਾਗਰ ਬੱਤਾ ਹੈ, ਉਸਨੇ ਵਿਦੇਸ਼ੀ ਧਰਤੀ ਦੇ ਉੱਪਰ ਆਪਣਾ ਨਾਮ ਖੱਟਿਆ ਹੈ ਤੇ ਆਪਣੇ ਦਾਦਿਆਂ ਪੜਦਾਦਿਆਂ ਦਾ ਨਾਮ ਜਿਹੜਾ ਰੌਸ਼ਨ ਕਰ ਦਿੱਤਾ ਹੈ। ਇੱਥੇ ਦੱਸ ਦਈਏ ਕਿ ਜਿਹੜੇ ਬਲਦੇਵ ਸਹਾਇ ਨੇ, ਜਿਹੜੇ ਸਾਗਰ ਬੱਤਾ ਦੇ ਦਾਦਾ ਜੀ ਨੇ, ਉਹ ਵੀ ਉੱਘੇ ਸੁਤੰਤਰਤਾ ਸੈਨਾਨੀ ਰਹੇ ਨੇ। ਉਹਨਾਂ ਦਾ ਵੀ ਬਹੁਤ ਜ਼ਿਆਦਾ ਮਾਣ ਸਤਿਕਾਰ ਹੈ ਉਹਨਾਂ ਦੇ ਇਲਾਕੇ ਦੇ ਵਿੱਚ ਤੇ ਪੂਰੇ ਹੀ ਪੰਜਾਬ ਤੇ ਭਾਰਤ ਦੇ ਵਿੱਚ। ਤੇ ਹੁਣ ਉਹਨਾਂ ਦੇ ਪੋਤੇ ਸਾਗਰ ਬੱਤਾ ਨੇ ਜਿਹੜਾ ਵਕੀਲ ਬਣਨ ਦਾ ਆਪਣਾ ਸੁਪਨਾ ਪੂਰਾ ਕੀਤਾ ਹੈ, ਜਿਸ ਦੇ ਨਾਲ ਹੀ ਪੰਜਾਬ, ਭਾਰਤ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਹੋਇਆ ਹੈ ਤੇ ਬਹੁਤ ਸਾਰੇ ਨੌਜਵਾਨਾਂ ਨੂੰ ਵੀ ਸਾਗਰ ਬੱਤਾ ਵਰਗੇ ਨੌਜਵਾਨ ਤੋਂ ਸੇਧ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਚਾਹੀਦੇ ਨੇ।